ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਵੇਸਣ ਦਾ ਕੜਾਹ। ਵੇਸਣ ਦਾ ਕੜਾਹ ਬਹੁਤ ਜ਼ਿਆਦਾ ਟੇਸਟ ਬਣਦਾ ਆ, ਤੇ ਆਪਾਂ ਹੁਣ ਵੇਸਣ ਦਾ ਕੜਾਹ ਬਣਾ ਕੇ ਤਿਆਰ ਕਰਾਂਗੇ ਤੇ ਆਪਾਂ ਤੁਹਾਨੂੰ ਦੱਸ ਦਵਾਂਗੇ ਕਿ ਆਪਾਂ ਵੇਸਣ ਦੇ ਵਿੱਚ ਕਿਹੜੀ ਕਿਹੜੀ ਚੀਜ਼ ਪਾਵਾਂਗੇ ਵੇਸਣ ਦੇ ਕੜਾਹ ਦੇ ਵਿੱਚ। ਤੇ ਆਪਾਂ ਇੱਥੇ ਲਿਆ ਜੀ ਪੌਣੀ ਕੌਲੀ ਵੇਸਣ ਦੀ, ਤੇ ਪੌਣੀ ਕੌਲੀ ਲਈ ਆਪਾਂ ਖੰਡ ਦੀ, ਤੇ ਇੱਕ ਕੌਲੀ ਨੂੰ ਖੰਡ ਪੂਰੀ ਪੌਣੀ ਕੌਲੀ ਬਰਾਬਰ ਹੁੰਦੀ, ਮਿੱਠਾ ਠੀਕ ਹੁੰਦਾ ਆ। ਤੇ ਪੌਣੀ ਕੌਲੀ ਆਪਾਂ ਲਈ ਘਿਓ ਦੀ। ਤੇ ਆਪਾਂ ਕੜਾਹ ਦੇ ਵਿੱਚ ਪਾਵਾਂਗੇ ਦੁੱਧ, ਤੇ ਇੱਕ ਕੌਲੀ ਨੂੰ ਆਪਾਂ ਦੋ ਕੌਲੀਆਂ ਪਾਣੀ ਪਾਵਾਂਗੇ। ਇੱਥੇ ਮੈਂ ਪੌਣੀ ਕੁ ਕੌਲੀ ਪਾਣੀ ਲਈ ਸੀ, ਪਾਣੀ ਦੇ ਲਏ ਸੀ ਕੌਲੀ, ਦੋ ਕੌਲੀਆਂ ਪਾਣੀ ਤੇ ਇੱਕ ਮੈਂ ਪੌਣੀ ਕੌਲੀ ਲਈ ਸੀ ਪਾਣੀ ਦੀ। ਤੇ ਉਸ ਤੋਂ ਬਾਅਦ ਇੱਥੇ ਪਾਵਾਂਗੇ ਆਪਾਂ ਦੋ ਤਿੰਨ ਚਮਚ ਰਵੇ ਦੇ। ਤੇ ਇਹ ਆਪਾਂ ਡਰਾਈ ਫਰੂਟ ਆਪਣੇ ਹਿਸਾਬ ਨਾਲ ਜਿੰਨਾ ਮਰਜ਼ੀ ਆਪਾਂ ਵੱਧ ਘੱਟ ਲੈ ਸਕਦੇ ਹਾਂ। ਤੇ ਇਹ ਆਪਾਂ ਕਲਰ ਦੇਣ ਵਾਸਤੇ ਆਪਾਂ ਚੁਟਕੀ ਕਲਰ ਪਾਵਾਂਗੇ, ਤੇ ਇਹ ਲਈ ਆਪਾਂ ਸੌਗੀ। ਤੇ ਹੁਣ ਆਪਾਂ ਕੜਾਹ ਨੂੰ ਬਣਾ ਕੇ ਤਿਆਰ ਕਰਾਂਗੇ। ਗੈਸ ਨੂੰ ਔਨ ਕਰਕੇ ਆਪਾਂ ਗੈਸ ਦੇ ਉੱਪਰ ਪੈਨ ਰੱਖਤਾ ਸੀ, ਪੈਨ ਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੀ ਚਾਸ਼ਣੀ ਬਣਾ ਕੇ ਤਿਆਰ ਕਰਾਂਗੇ। ਪਾਣੀ ਨੂੰ ਗਰਮ ਕਰ ਲਵਾਂਗੇ। ਪਾਣੀ ਦੇ ਵਿੱਚ ਆਪਾਂ ਖੰਡ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਇਹਦੇ ਵਿੱਚ ਕਲਰ ਪਾ ਦੇਵਾਂਗੇ। ਕਲਰ ਪਾ ਕੇ ਆਪਾਂ ਇਹਨੂੰ ਹਿਲਾ ਦੇਵਾਂਗੇ। ਗੈਸ ਉੱਪਰ ਆਪਾਂ ਕੜਾਈ ਰੱਖ ਕੇ ਕੜਾਈ ਦੇ ਵਿੱਚ ਆਪਾਂ ਘਿਓ ਨੂੰ ਪਾ ਦੇਵਾਂਗੇ। ਘਿਓ ਗਰਮ ਹੋਣ ਤੱਕ। ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਨੂੰ ਆਪਾਂ ਦੋ ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਕੇ ਤਿਆਰ ਕਰਾਂਗੇ। ਇਹਨਾਂ ਦਾ ਕਲਰ ਨਹੀਂ ਆਪਾਂ ਚੇਂਜ ਕਰਨਾ, ਦੋ ਕੁ ਮਿੰਟ ਵਾਸਤੇ ਆਪਾਂ ਭੁੰਨ ਲਵਾਂਗੇ। ਤੇ ਹੁਣ ਨਾਲ ਹੀ ਆਪਾਂ ਸੌਗੀ ਨੂੰ ਭੁੰਨ ਲਵਾਂਗੇ। ਸੌਗੀ ਜਲਦੀ ਭੁੱਜ ਜਾਂਦੀ, ਸੌਗੀ ਨੂੰ ਆਪਾਂ ਬਾਅਦ ਚ ਭੁੰਨਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਪਲੇਟ ਵਿੱਚ ਰੱਖ ਰੱਖ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਘਿਓ ਹੋਰ ਪਾ ਦੇਵਾਂਗੇ। ਤੇ ਥੋੜਾ ਜਿਹਾ ਘਿਓ ਮੈਂ ਇੱਥੇ ਬਚਾ ਕੇ ਰੱਖਿਆ ਸੀ, ਆਪਾਂ ਇਹ ਬਾਅਦ ਵਿੱਚ ਪਾਵਾਂਗੇ। ਤੇ ਪੌਣੀ ਕੌਲੀ ਮੈਂ ਵੇਸਣ ਲਈ ਸੀ, ਤੇ ਰਵਾ ਪਾ ਕੇ ਇੱਕ ਕੌਲੀ ਵੇਸਣ ਦੀ ਹੋ ਗਈ। ਤੇ ਹੁਣ ਆਪਾਂ ਇਹਨੂੰ ਭੁੰਨ ਲਵਾਂਗੇ। ਤੇ ਵੇਸਣ ਨੂੰ ਆਪਾਂ ਬਰਾਊਨ ਕਰ ਲਵਾਂਗੇ ਭੁੰਨ ਕੇ।
ਵੇਸਣ ਨੂੰ ਮੈਂ ਲੋ ਫਲੇਮ ਤੇ ਚਾਰ ਪੰਜ ਮਿੰਟ ਹੋ ਗਏ ਸੀ ਮੈਨੂੰ ਵੇਸਣ ਭੁੰਨਦਿਆਂ, ਤੇ ਵੇਸਣ ਤੁਸੀਂ ਦੇਖ ਸਕਦੇ ਬਰਾਊਨ ਬਰਾਊਨ ਵੇਸਣ ਹੋ ਗਿਆ। ਤੇ ਵੇਸਣ ਜਦੋਂ ਵੀ ਭੁੱਜ ਜੇ ਘਿਓ ਛੱਡ ਦਿੰਦਾ ਵੇਸਣ, ਤੇ ਬਹੁਤ ਵਧੀਆ ਵੇਸਣ ਤਰੀਕੇ ਨਾਲ ਭੁੰਨ ਹੋ ਗਿਆ। ਤੇ ਆਪਾਂ ਜਦੋਂ ਵੀ ਵੇਸਣ ਭੁੰਨਣਾ ਹੋਵੇ, ਆਪਾਂ ਲੋ ਫਲੇਮ ਤੇ ਵੇਸਣ ਨੂੰ ਭੁੰਨ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਪਾ ਦੇਵਾਂਗੀ ਥੋੜਾ ਜਿਹਾ, ਆਪਾਂ ਦੋ ਤਿੰਨ ਚਮਚੇ ਦੁੱਧ ਦੇ ਪਾ ਦੇਵਾਂਗੇ। ਦੁੱਧ ਪਾ ਕੇ ਜਿਹੜਾ ਵੇਸਣ ਦਾ ਕੜਾਹ ਹੁੰਦਾ ਦਾਣੇਦਾਰ ਬਣ ਕੇ ਤਿਆਰ ਹੁੰਦਾ ਆ ਤੇ ਖਾਣ 'ਚ ਵੀ ਬਹੁਤ ਟੇਸਟ ਬਣਦਾ ਆ। ਤੇ ਦੋ ਤਿੰਨ ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਦੁੱਧ ਪਾ ਕੇ ਇਹਨੂੰ ਭੁੰਨਾਂਗੇ। ਸਾਈਡਾਂ ਤੋਂ ਵੀ ਆਪਾਂ ਵੇਸਣ ਨੂੰ ਲਾ ਦੇਵਾਂਗੇ। ਤੇ ਤੁਸੀਂ ਦੇਖ ਸਕਦੇ ਵੇਸਣ ਕਿੰਨਾ ਵਧੀਆ ਦਾਣੇਦਾਰ ਭੁੰਨ ਕੇ ਤਿਆਰ ਹੋ ਗਿਆ। ਤੇ ਬਾਕੀ ਦਾ ਦੁੱਧ ਵੀ ਆਪਾਂ ਹੁਣ ਪਾ ਦੇਵਾਂਗੇ ਇਹਦੇ ਵਿੱਚ ਹੀ। ਪੌਣੀ ਕੌਲੀ ਮੈਂ ਪਾਣੀ ਦੀ ਇਸ ਕਰਕੇ ਇਹ ਦੋ ਕੌਲੀਆਂ ਲਈਆਂ ਸੀ ਪਾਣੀ ਦੀਆਂ, ਪੌਣੀ ਕੌਲੀ ਮੈਂ ਘੱਟ ਲਈ ਸੀ ਵੀ ਆਪਾਂ ਦੁੱਧ ਨੂੰ ਵਿੱਚ ਐਡ ਕਰਨਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਦੇਵਾਂਗੇ। ਹੁਣ ਆਪਾਂ ਇੱਧਰ ਜਿਹੜੀ ਚਾਸ਼ਣੀ ਬਣਾ ਕੇ ਰੱਖੀ ਸੀ ਤੇ ਇਹਨੂੰ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਕੜਾਹ ਦੇ ਵਿੱਚ ਮਿਲਾ ਦੇਵਾਂਗੇ ਆਪਾਂ, ਇੱਕੇ ਵਾਰੀ ਨਹੀਂ ਪਾਉਣੀ ਵੀ। ਤੇ ਲੋ ਫਲੇਮ ਕਰਕੇ ਹੀ ਆਪਾਂ ਚਾਸ਼ਣੀ ਪਾਵਾਂਗੇ। ਤੇ ਇੱਥੇ ਮੈਂ ਸਾਰੀ ਚਾਸ਼ਣੀ ਪਾਤੀ ਸੀ ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਹਿਲਾ ਹਿਲਾ ਕੇ ਆਪਾਂ ਕੜਾਹ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਜਿਹੜਾ ਆਪਾਂ ਘਿਓ ਰੱਖਿਆ ਸੀ ਚਮਚਾ ਕੁ, ਉਹ ਵੀ ਪਾ ਦੇਵਾਂਗੇ। ਕੜਾਹ ਬਣ ਜੇ ਉੱਪਰ ਦੀ ਘਿਓ ਪਾਈਏ ਤੇ ਕੜਾਹ ਸ਼ਾਈਨਿੰਗ ਕਰਨ ਡਹਿ ਪੈਂਦਾ ਹੈ। ਤੇ ਮਿਕਸ ਕਰ ਦੇਵਾਂਗੇ।
ਵੇਸਣ ਦਾ ਕੜਾਹ ਬਣ ਕੇ ਤਿਆਰ ਹੈ ਤੇ ਕੜਾਹ ਨੂੰ ਵੇਖੋ, ਕੜਾਹੀ ਛੱਡਤੀ, ਤੇਲ ਛੱਡਣ ਡੈ ਪਿਆ ਕੜਾਹ। ਤੇ ਗੈਸ ਨੂੰ ਹੁਣ ਆਪਾਂ ਬੰਦ ਕਰ ਦੇਵਾਂਗੇ। ਕੜਾਹ ਨੂੰ ਆਪਾਂ ਹੁਣ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਵੇਸਣ ਦਾ ਕੜਾਹ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।